ਤਿੰਨ, ਚਾਰ, ਪੰਜ ਅਕਤੂਬਰ ਨੂੰ ਅਨਾਜ ਮੰਡੀ ਦਿੜ੍ਹਬਾ ਦੇ ਵਿੱਚ ਹਾਜ਼ਰੀ ਭਰੀਏ, ਆਪੋ ਆਪਣੇ ਕੰਮਾਂ ਨੂੰ ਸਮੇਟ ਕੇ। ਅੱਜ ਪਹਿਲਾ ਦਿਨ ਹੈ। ਮਹਾਰਾਜ ਆਪ ਨਾਲ ਗੱਲ ਹੋਈ ਹੈ ਬਾਬਾ ਜੀ ਨਾਲ, ਉਹ ਪਹੁੰਚ ਰਹੇ ਨੇ। ਸਾਰਿਆਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਵੱਧ ਤੋਂ ਵੱਧ ਸੰਗਤਾਂ ਲੈ ਕੇ ਆਓ ਪਿੰਡਾਂ ਦੇ ਵਿੱਚੋਂ, ਤਾਂ ਕਿ ਨਾਮ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਸਫਲ ਬਣਾਓ।
ਕਿਵੇਂ ਦੇਖਦੇ ਹੋ ਜਿਹੜਾ ਅੱਜ ਰੂਹਾਨੀ ਕੀਰਤਨ ਹੋ ਰਹੇ ਨੇ, ਦੀਵਾਨ ਹੋ ਰਹੇ ਨੇ ਬਾਬਾ ਜੀ ਦੇ ਰਣਜੀਤ ਸਿੰਘ ਜੀ, ਕਿੰਨਾ ਕੁ ਉਤਸ਼ਾਹ ਸੰਗਤ ਹੈ, ਅੱਜ ਤੁਸੀਂ ਕਿਸ ਤਰ੍ਹਾਂ ਦਾ ਜਾਇਜ਼ਾ ਲੈਣ ਪਹੁੰਚੇ ਹੋ?
ਦੇਖੋ, ਬਹੁਤ ਵੱਡਾ ਜਿਹੜਾ ਉਤਸ਼ਾਹ ਸਾਡੇ ਦਿੜਬੇ ਹਲਕੇ ਦੇ ਵਿੱਚ ਹੀ ਨਹੀਂ ਬਲਕਿ ਆਲੇ ਦੁਆਲੇ ਦੇ ਹਲਕਿਆਂ ਦੇ ਵਿੱਚੋਂ ਵੀ ਸਾਨੂੰ ਫੋਨ ਕਾਲਸ ਆ ਰਹੀਆਂ ਨੇ ਵੀ ਕਿੰਨੇ ਵਜੇ ਆ ਪ੍ਰੋਗਰਾਮ, ਸਾਰੇ ਪੁੱਛ ਰਹੇ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਦੇ ਦੀਵਾਨ ਜਿੱਥੇ ਵੀ ਹੁੰਦੇ ਨੇ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆ ਪੂਰੇ ਪੰਜਾਬ ਦੇ ਵਿੱਚੋਂ ਪਹੁੰਚਦੀ ਹੈ। ਅੱਜ ਸਾਡੇ ਦਿੜਬਾ ਮੰਡੀ ਦੇ ਵਿੱਚ ਦੀਵਾਨ ਅਸੀਂ ਪਹਿਲਾਂ ਲਾਉਣੇ ਸੀ, ਪਰ ਹੜ੍ਹਾਂ ਦੇ ਕਾਰਨ ਡਿਲੇ ਕਰਨੇ ਪੈ ਗਏ ਸੀਗੇ ਤੇ ਅੱਜ ਜਿਹੜਾ ਅਰੇਂਜਮੈਂਟ ਹੈ ਮੰਡੀ ਦੇ ਵਿੱਚ ਅਸੀਂ ਚੈੱਕ ਕਰਨ ਆਏ ਸੀ, ਤਕਰੀਬਨ ਠੀਕ ਹੈ। ਬਹੁਤ ਵੱਡੀ ਸੰਗਤਾਂ ਦੇ ਲਈ ਲੰਗਰ ਦੀ ਅਰੇਂਜਮੈਂਟ ਹੈ ਜਿਹੜੀ ਉਹ ਵੀ ਸਿੱਖ ਸੰਗਤ ਦੇ ਵੱਲੋਂ ਸਾਰਿਆਂ ਵੱਲੋਂ ਕੀਤੀ ਗਈ ਹੈ ਰਲ ਮਿਲ ਕੇ, ਤੇ ਮੰਡੀ ਦੇ ਵਿੱਚ ਜਿੱਥੇ ਦੀਵਾਨ ਬਾਬਾ ਜੀ ਨੇ ਲਾਉਣੇ ਨੇ ਉਹ ਵੀ ਪੂਰੇ ਤਰ੍ਹਾਂ ਜਿਹੜਾ ਤਿਆਰ ਬਰ ਤਿਆਰ ਹੈ। ਅੱਜ ਤੋਂ ਜਿਹੜੇ ਦੀਵਾਨ ਨੇ ਇਹ ਤਿੰਨ, ਚਾਰ, ਪੰਜ ਤਿੰਨ ਦਿਨ ਨੇ ਜਿਹੜੇ ਮੰਡੀ ਦੇ ਵਿੱਚ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਨੇ ਜਿਹੜੇ ਦੀਵਾਨ ਲੱਗਿਆ ਕਰਨਗੇ। ਲਾ ਦੀਵਾਨ ਦੇ ਆਖਰੀ ਦਿਨ ਜਿਹੜਾ ਗੁਰੂ ਦੀ ਬਾਣੀ ਅੰਮ੍ਰਿਤ ਸੰਚਾਰ ਹੈ ਜਿਹੜਾ ਉਹ ਕੀਤਾ ਜਾਏਗਾ। ਬਹੁਤ ਵੱਡਾ ਉਤਸ਼ਾਹ ਜਿਹੜਾ ਪੂਰੇ ਪੰਜਾਬ ਵਾਸੀਆਂ ਦੇ ਵਿੱਚ ਹੈ।
ਕੀ ਲੱਗਦਾ ਜੀ, ਜਿਹੜੇ ਪ੍ਰਚਾਰਕ ਨੇ ਭਾਈ ਰਣਜੀਤ ਸਿੰਘ ਜੀ ਬੜੇ ਲੰਮੇ ਸਮੇਂ ਬਾਅਦ ਦਿੜਬਾ ਦੇ ਵਿੱਚ ਇਹ ਦੀਵਾਨ ਲਗਾਉਣ ਜਾ ਰਹੇ ਨੇਗੇ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਕਿਉਂਕਿ ਬਾਬਾ ਜੀ ਦਾ ਜਿਹੜਾ ਸ਼ਡਿਊਲ ਹੈ ਉਹ ਬਹੁਤ ਬਿਜ਼ੀ ਰਿਹਾ ਹਨਾ, ਵੱਖ-ਵੱਖ ਥਾਵਾਂ ਤੇ ਜਾਂਦੇ ਨੇ। ਪਿਛਲੀ ਕਈ ਪਹਿਲਾਂ ਵੀ ਉਰੇ ਦੀਵਾਨ ਲੱਗ ਚੁੱਕੇ ਨੇ ਤੇ ਹੁਣ ਜਿਹੜਾ ਉਹਨਾਂ ਦਾ ਸ਼ਡਿਊਲ ਸੀ ਉਸ ਤੋਂ ਬਾਅਦ ਜਿਹੜੇ ਆਪਾਂ ਨੂੰ ਦੂਸਰੇ ਦੀਵਾਨ ਨੇ ਪਹਿਲਾਂ ਰਾਜਪੁਰੇ ਲਾ ਕੇ ਹਟੇ ਨੇ, ਉਸ ਤੋਂ ਪਹਿਲਾਂ ਰਾਏਕੋਟ ਲਾ ਕੇ ਹਟੇ ਸੀ ਤੇ ਹੁਣ ਆਪਣੀ ਜਿਹੜੀ ਵਾਰੀ ਆ ਉਹ ਆਈ ਹੈ। ਜਦੋਂ ਵੀ ਕਿਉਂਕਿ ਕਿਸੇ ਵੀ ਸੰਤ ਪ੍ਰਚਾਰਕ ਦਾ ਕੰਮ ਹੁੰਦਾ ਬਾਣੀ ਦਾ ਜਿਹੜਾ ਪ੍ਰਚਾਰ ਹੈ ਉਹ ਲੋਕਾਂ ਤੱਕ ਕਰਨਾ, ਸਿੱਖ ਧਰਮ ਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ ਹੈ ਜਿਹੜਾ ਕਰਨਾ, ਤਾਂ ਕਿ ਕਿਉਂਕਿ ਸ਼ਬਦ ਦੇ ਨਾਲ ਅਸੀਂ ਜਦੋਂ ਬਾਣੀ ਦੇ ਨਾਲ ਜੁੜਾਂਗੇ ਤਾਂ ਸਾਡੀ ਜਿਹੜਾ ਨੌਜਵਾਨ ਯੂਥ ਹੈ ਉਸ ਨੂੰ ਵੀ ਇੱਕ ਸੇਧ ਹੈ ਜਿਹੜੀ ਚੰਗੀ ਮਿਲਦੀ ਹੈ। ਉਸ ਚੰਗੀ ਸੇਧ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹੀ ਇਹ ਜਿਹੜਾ ਉਪਰਾਲਾ ਤੇ ਰਲ ਮਿਲ ਕੇ ਸਾਰੇ ਵਾਸੀਆਂ, ਪਿੰਡ ਵਾਸੀਆਂ ਵੱਲੋਂ ਤੇ ਹਲਕੇ ਦੇ ਜਿੰਨੇ ਵੀ ਪਿੰਡ ਪੈਂਦੇ ਨੇ ਉਹਨਾਂ ਵੱਲੋਂ ਸਾਂਝਾ ਤੌਰ ਤੇ ਕੀਤਾ ਜਾ ਰਿਹਾ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਕਿਸ ਤਰ੍ਹਾਂ ਦੇ ਪ੍ਰਬੰਧ ਨੇਗੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਦੀਵਾਨ ਦਿੜਬਾ ਦੇ ਵਿੱਚ ਹੋਣ ਜਾ ਰਹੇ ਨੇਗੇ ਔਰ ਪਿੰਡਾਂ ਦੇ ਵਿੱਚੋਂ ਰਾਸ਼ਨ ਆ ਜਿਹੜਾ ਵੱਡੀ ਤਾਦਾਦ ਦੇ ਵਿੱਚ ਪਹੁੰਚ ਰਿਹਾ ਹੈਗਾ, ਤੁਸੀਂ ਵੀ ਯੋਗਦਾਨ ਪਾਉਣ ਪਹੁੰਚੇ ਹੋ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਹਲਕਾ ਨਿਵਾਸੀਆਂ ਨੂੰ ਤੇ ਦਿੜਬਾ ਵਾਸੀਆਂ ਨੂੰ, ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਤੇ ਵੱਖ-ਵੱਖ ਸੰਸਥਾ ਦੇ ਮੈਂਬਰ ਪ੍ਰਧਾਨਾਂ ਨੂੰ ਗੁਰੂ ਦੀ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇਖ ਹੀ ਰਹੇ ਹਾਂ ਵੀ ਸਤਿਗੁਰਾਂ ਨੇ ਜਹਾਜ਼ ਚਲਾਇਆ, ਆਓ ਜੀ ਨੇ ਪਾਰ ਲੰਘਣਾ। ਸੋ ਮੈਂ ਹਲਕਾ ਨਿਵਾਸੀਆਂ ਨੂੰ ਤੇ ਪਿੰਡ ਵਾਸੀਆਂ ਨੂੰ ਬੇਨਤੀ ਤੇ ਅਪੀਲ ਕਰ ਰਿਹਾ ਵੀ ਸੰਤ ਮਹਾਰਾਜ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ ਤਿੰਨ, ਚਾਰ ਤੇ ਪੰਜ ਸਥਾਨ ਅਨਾਜ ਮੰਡੀ ਦਿੜਬਾ ਮੰਡੀ ਵਿਖੇ ਬਹੁਤ ਵੱਡਾ ਕਥਾ ਕੀਰਤਨ ਸਾਡੇ ਦਸੇ ਗੁਰੂਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਅਪਾਰ ਕਿਰਪਾ ਸਾਡੇ ਹਲਕੇ ਤੇ ਸਾਡੇ ਜ਼ਿਲ੍ਹੇ ਤੇ ਹੋਈ ਹੈ, ਬਹੁਤ ਚਿਰਾਂ ਬਾਅਦ ਸਾਨੂੰ ਦੇਖਣ ਨੂੰ ਮਿਲਿਆ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ ਦੀਵਾਨ। ਸੋ ਸਮੂਹ ਸਾਧ ਸੰਗਤਾਂ ਨੂੰ ਬੇਨਤੀ ਹੈ ਵੀ ਸੱਤ ਵਜੇ ਆਪੋ ਆਪਦੇ ਕੰਮਾਂ ਤੋਂ ਵਿਹਲੇ ਹੋ ਕੇ ਸਭ ਨੇ ਆਉਣਾ। ਸੰਤ ਮਹਾਰਾਜ ਜੀ ਇਹ ਨਾ ਸੋਚੇ ਵੀ ਪਹਿਲੇ ਦੀਵਾਨ ਤੇ ਨਹੀਂ ਆਉਂਦੇ, ਮਹਾਰਾਜ ਜੀ ਨਾਲ ਗੱਲ ਹੋਈ ਹੈ, ਉਹ ਪਹਿਲੇ ਦਿਨ ਵੀ ਸੰਤ ਮਹਾਂਪੁਰਸ਼ ਆਪ ਪਹੁੰਚਣਗੇ, ਸੰਗਤਾਂ ਨੂੰ ਆਪਣੀ ਬਾਣੀ ਨਾਲ ਨਿਹਾਲ ਕਰਨਗੇ। ਹਾਂਜੀ ਹਾਂਜੀ ਪਿੰਡਾਂ 'ਚੋਂ ਰਾਸ਼ਨ ਤਾਂ ਲੋਕ ਵੱਧ ਤੋਂ ਵੱਧ ਚੜ੍ਹ ਕੇ ਇੰਨੀ ਕੁ ਸੇਵਾ ਕਰ ਰਹੇ ਨੇ ਵੀ ਅਸੀਂ ਦੱਸ ਨਹੀਂ ਸਕਦੇ ਵੀ ਕਿੰਨੀ ਕੁ ਸੇਵਾ ਆ ਰਹੀ ਹੈ। ਮੈਨੂੰ ਐ ਲੱਗਦਾ ਵੀ ਜਿਹੜੇ ਹਿਸਾਬ ਨਾਲ ਪਿੰਡਾਂ 'ਚੋਂ ਰਾਸ਼ਨ ਆ ਰਿਹਾ ਵੀ ਜੇ ਵੀਹ ਦਿਨ ਦੀਵਾਨ ਲੱਗੀ ਜਾਣ, ਮੈਨੂੰ ਲੱਗਦਾ ਵੀਹ ਦਿਨ ਦਾ ਦੀਵਾਨਾਂ ਤੇ ਰਾਸ਼ਨ ਨਹੀਂ ਸਾਤੋਂ ਮੁੱਕਣਾ, ਕਿਉਂਕਿ ਇੱਕ ਇੱਕ ਪਿੰਡ 'ਚੋਂ ਦਸ ਦਸ ਟੀਨ, ਅੱਠ ਅੱਠ ਟੀਨ, ਪੰਜ ਪੰਜ ਟੀਨ ਤੇ ਆਟਿਆਂ ਦੀਆਂ ਬੋਰੀਆਂ, ਖੰਡਾਂ ਦੀਆਂ ਬੋਰੀਆਂ, ਪੂਰੀ ਤਦਾਦ ਦੇ ਵਿੱਚ ਸਾਡੀਆਂ ਸੰਗਤਾਂ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾ ਰਹੀਆਂ ਨੇ।
ਬਾਈ, ਕਿਵੇਂ ਦੇਖਦੇ ਹੋ, ਤਿਆਰੀਆਂ ਚੱਲ ਰਹੀਆਂ ਨੇਗੀਆਂ, ਲਗਾਤਾਰ ਸੇਵਾ ਦੇ ਵਿੱਚ ਲੱਗੇ ਹੋਏ ਹੋ, ਕਹਿਣਾ ਚਾਹੁੰਦੇ ਸੰਗਤ?
ਸਭ ਤੋਂ ਪਹਿਲਾਂ ਤਾਂ ਸਮੁੱਚੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸੁਹਾਗਾ ਸਮਾਂ ਪ੍ਰਾਪਤ ਹੋਇਆ ਹੈ ਦਿੜ੍ਹਬਾ ਮੰਡੀ ਦੀ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਰੇ ਹਲਕੇ ਨੂੰ। ਸੰਤ ਮਹਾਰਾਜ ਬਾਬਾ ਰਣਜੀਤ ਸਿੰਘ ਜੀ ਖਾਲਸਾ ਢੱਡਰੀਆਂ ਦੇ ਤਿੰਨ ਦੀਵਾਨ ਪ੍ਰਾਪਤ ਹੋਏ। ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ, ਕਿਉਂਕਿ ਸਮਾਂ ਹੋ ਗਿਆ ਸੀ ਕਥਾ ਕੀਰਤਨ ਹੋਏ ਨੂੰ ਅਨਾਜ ਮੰਡੀ ਦੇ ਵਿੱਚ ਬਹੁਤ ਸਮਾਂ ਹੋ ਗਿਆ ਸੀ, ਅੰਮ੍ਰਿਤ ਸੰਚਾਰ ਹੋਏ ਨੂੰ ਸਮਾਂ ਹੋ ਗਿਆ ਸੀ। ਇਸ ਕਰਕੇ ਸਾਰੀਆਂ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਇਲਾਕੇ ਦੇ ਪੰਚਾਂ ਸਰਪੰਚਾਂ ਨੇ, ਸਭ ਮੈਂਬਰ ਸਾਹਿਬਾਨਾਂ ਨੇ, ਸਭ ਦਾ ਬਹੁਤ ਵੱਡਾ ਸਹਿਯੋਗ ਹੈ। ਆਓ ਆਪਾਂ ਹੁੰਮ ਹੁਮਾ ਕੇ ਤਿੰਨ, ਚਾਰ, ਪੰਜ ਅਕਤੂਬਰ ਨੂੰ ਅਨਾਜ ਮੰਡੀ ਦਿੜ੍ਹਬਾ ਦੇ ਵਿੱਚ ਹਾਜ਼ਰੀ ਭਰੀਏ, ਆਪੋ ਆਪਣੇ ਕੰਮਾਂ ਨੂੰ ਸਮੇਟ ਕੇ। ਅੱਜ ਪਹਿਲਾ ਦਿਨ ਹੈ, ਮਹਾਰਾਜ ਆਪ ਨਾਲ ਗੱਲ ਹੋਈ ਹੈ ਬਾਬਾ ਜੀ ਨਾਲ, ਉਹ ਪਹੁੰਚ ਰਹੇ ਨੇ। ਸਾਰਿਆਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਵੱਧ ਤੋਂ ਵੱਧ ਸੰਗਤਾਂ ਲੈ ਕੇ ਆਓ ਪਿੰਡਾਂ ਦੇ ਵਿੱਚੋਂ, ਤਾਂ ਕਿ ਨਾਮ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਸਫਲ ਬਣਾਈਏ।